ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਔਰ ਪੰਜ ਪਾਸਪੋਰਟ ਬਰਾਮਦ ਕੀਤੇ ਆ, ਜਿਨ੍ਹਾਂ ਦੇ ਉੱਤੇ ਫੇਕ ਵੀਜ਼ਾ ਲੱਗੇ ਹੋਏ ਨੇ। ਕੁਛ ਜਿਹੜੇ ਦੋਸ਼ੀ ਆ, ਉਹਨਾਂ ਤੋਂ ਛੱਬੀ ਲੱਖ ਸੱਤਰ ਹਜ਼ਾਰ ਦੀ ਮਨੀ ਵੀ ਬਰਾਮਦ ਕੀਤੀ ਗਈ, ਜਿਹੜੀ ਕਿ ਇਸ ਪਰਪਸ ਲਈ ਲਈ ਗਈ ਸੀ। ਲੋਕਾਂ ਤੋਂ, ਏਜੰਟਸ ਤੋਂ, ਜਿਹੜੇ ਲੋਕਲ ਏਜੰਟਸ ਹੈਗੇ ਆ ਸਾਡੇ ਇੱਥੇ, ਉਹਨਾਂ ਨੂੰ ਅਪਰੋਚ ਕਰਕੇ ਉਹਨਾਂ ਤੋਂ ਵੀਜ਼ਾ ਵੀ ਤੁਹਾਨੂੰ ਵੀਜ਼ਾ ਲਗਵਾ ਕੇ ਦੇਵਾਂਗੇ, ਉਹਨਾਂ ਨਾਲ ਗੱਲਬਾਤ ਕਰਕੇ ਤਾਂ ਉਹਨਾਂ ਤੋਂ ਪਾਸਪੋਰਟ ਲੈ ਜਾਂਦੇ ਸੀ, ਵੀਜ਼ਾ ਲੱਗਿਆ ਹੋਇਆ ਦੇ ਜਾਂਦੇ ਸੀ, ਪੈਸੇ ਲੈ ਜਾਂਦੇ ਸੀ। ਇੱਕ ਫੇਕ ਵੀਜ਼ਾ ਰੈਕੇਟ ਬਰਸਟ ਕੀਤਾ, ਜਿਹਦੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਔਰ ਛੱਬੀ ਲੱਖ ਸੱਤਰ ਹਜ਼ਾਰ ਰੁਪਇਆ ਬਰਾਮਦ ਕੀਤਾ ਔਰ ਉਹਨਾਂ ਨੂੰ ਅਰੈਸਟ ਪਾ ਕੇ ਤੇ ਹੁਣ ਰਿਮਾਂਡ ਤੇ ਚੱਲ ਰਹੇ ਨੇ। ਹੁਣ ਕੋਰਟ ਪੇਸ਼ ਕਰਕੇ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾਊਗੀ।
ਕੌਣ ਵੀਜ਼ਾ ਕੰਪਨੀ ਕੀ ਨਾਮ
ਹਾਂਜੀ,
ਕਿਸੇ ਕੰਪਨੀ ਦਾ ਨਾਮ ਕੀ ਹੈ?
ਵੀਜ਼ਾ ਕੰਪਨੀ ਦਾ ਨਾਮ
ਕੰਪਨੀ
ਵੀਜ਼ਾ ਇੱਕ ਤਾਂ ਲੜਕਾ ਸੀਗਾ ਜੀ ਬਲਾਚੌਰ ਦਾ ਮਨੀਸ਼ ਕੁਮਾਰ, ਇੱਕ ਸੰਤੋਸ਼ ਕੁਮਾਰ ਅਲੀਆਸ ਵਾਜਿਦ ਅਲੀ।
ਨਾਮ ਕੀ ਹੈ ਕੰਪਨੀ ਦਾ?
ਕੰਪਨੀ ਨਹੀਂ ਹੈਗੀ ਜੀ ਕੋਈ, ਇੰਡੀਵਿਜੂਅਲ ਹੈ। ਫੇਕ ਵੀਜ਼ਾ ਲਗਾਉਂਦੇ ਆ ਲੋਕਾਂ ਦੇ ਪਾਸਪੋਰਟ ਦੇ ਉੱਤੇ, ਕਿਉਂਕਿ ਇੱਕ ਜਿਹੜਾ ਲੜਕਾ ਹੈ ਉਹ ਯੂਪੀ ਦਾ ਹੈ ਨਾ ਜੀ।
ਜਿਹੜੇ ਬਾਅਦ
ਉਹ ਹਾਂਜੀ, ਉਹ ਬ- ਸਾਡੀ ਇਹ ਜਿਹੜੀ ਤਫਤੀਸ਼ ਅਜੇ ਚੱਲ ਰਹੀ ਹੈਗੀ ਹੈ ਜੀ, ਉਹਦੇ ਵਿੱਚ ਹਾਲੇ ਕਾਫੀ ਇਹਦੇ 'ਚ ਇਹ ਵੀ ਪਤਾ ਲੱਗਾ ਸੀ ਵੀ ਕੁਝ ਲੋਕ ਇੱਥੇ ਵੀ ਹੈਗੇ ਆ ਇਹੋ ਜਿਹੇ ਜਿਹੜੇ ਕਿ ਇਸ ਤਰ੍ਹਾਂ ਦਾ ਕੰਮ ਕਰ ਰਹੇ ਆ, ਤਾਂ ਉਹ ਵੀ ਆਰ ਵੈਰੀਫਾਈਂਗ that ਕਿ ਜਿੱਥੇ ਕੋਈ ਇਨਵੈਸਟੀਗੇਸ਼ਨ ਦਾ ਹਿੱਸਾ ਸੀਗਾ ਜੀ, ਇਨਵੈਸਟੀਗੇਸ਼ਨ ਹੀ ਚੱਲ ਰਹੀ ਸੀਗੀ, ਉਹ ਇਨਵੈਸਟੀਗੇਸ਼ਨ ਕਰ ਰਹੇ, ਉਹ ਤਾਂ ਕੁਝ ਡਾਕੂਮੈਂਟਸ ਵੈਰੀਫਾਈ ਕਰ ਰਹੇ।
ਕਿਹੜੀ ਨਹੀਂ, ਜਿਹੜੀ ਜਲੰਧਰ ਦੇ ਜਲੰਧਰ ਦੇ ਵੀਜ਼ਾ ਕੋਲ
ਇਹ ਫੜੇ ਜੀ ਅ, ਆਪਣੇ ਇੱਥੋਂ ਪਟੇਲ ਚੌਂਕ ਤੋਂ, ਪਰ ਇੱਕ ਜਿਹੜਾ ਹੈ ਉਹ ਯੂਪੀ ਦਾ ਹੈ, ਉਹ ਪੈਸੇ ਲੈਣ ਆਇਆ ਹੋਇਆ ਸੀ ਬੇਸਿਕਲੀ। ਉਹਦੇ ਕੋਲ ਪਾਸਪੋਰਟ ਸੀਗੇ, ਜਿਹੜੇ ਕਿ ਪਾਸਪੋਰਟ ਲੈ ਕੇ ਆਉਂਦੇ ਸੀ, ਫੇਕ ਵੀਜ਼ਾ ਲਗਾ ਕੇ ਦੇ ਕੇ ਤੇ ਚਲੇ ਜਾਂਦੇ ਸੀ ਪੈਸੇ ਲੈ ਕੇ। ਜਿਹੜੇ ਇੱਥੇ ਕੋਈ ਬੈਠੇ ਆ, ਉਹਨਾਂ ਨੇ ਕਿਹਾ ਜੀ ਕਿ ਸਾਡੇ ਵੀਜ਼ਾ ਲਗਵਾ ਦਿਓ, ਉਹਦੇ ਕੋਲ ਪਾਸਪੋਰਟ ਲੈ ਗਏ, ਵੀਜ਼ਾ ਲਗਵਾ ਦਿਆਂਗੇ, ਵੀਜ਼ਾ ਲਗਾ ਕੇ ਉਹਨੂੰ ਵਾਪਸ ਦੇ ਜਾਂਦੇ ਸੀ, ਪੈਸੇ ਲੈ ਜਾਂਦੇ ਸੀ। ਹਾਲ ਤੱਕ ਜੋ ਅਲੈਜ ਕੀਤਾ ਗਿਆ ਸੀ ਸਾਡੇ ਕੋਲ ਕੰਪਲੇਨੈਂਟ ਵੱਲੋਂ, ਉਹਦੇ ਚ ਤਾਂ ਬਾਈ ਪਾਸਪੋਰਟ ਸੀ, ਬਸ ਅਸੀਂ ਹੁਣ ਤੱਕ ਪੰਜ ਇਹਦੇ ਚ ਰਿਕਵਰ ਕੀਤੇ ਆ।
ਤੇ ਵੀਜ਼ਾ ਤਾਂ ਲੱਗੇ ਹੋਏ ਸੀ ਉਹਨਾਂ ਤੇ?
ਲੱਗੇ ਹੋਏ ਆ, ਫੇਕ ਹੈ।
ਠੀਕ ਹੈ।
ਕਿਹੜੀ ਕੰਟਰੀ ਦੇ ਜ਼ਿਆਦਾਤਰ ਵੀਜ਼ਾ ਲਗਵਾ ਦਿੰਦੇ?
ਕੈਨੇਡਾ। ਡਿਫਰੈਂਟ ਰੇਟਸ ਨੇ ਜੋ ਜਿਹੋ ਜਿਹਾ ਬੰਦਾ ਅੱਗੋਂ ਮਿਲ ਜਾਏ, ਪੰਜ ਲੱਖ, ਸੱਤ ਲੱਖ, ਦਸ ਲੱਖ, ਕੁਝ ਵੀ, ਐਨੀ ਅਮਾਉਂਟ।
ਹੁਣ ਤੱਕ ਕਿੰਨੇ ਹੁਣ ਤੱਕ ਕਿੰਨੇ ਕੁ ਕਬੂਲ ਗਏ ਨੇ ਕਿ ਕਿੰਨੇ ਕੁ ਵੀਜ਼ਾ ਲਵਾ ਚੁੱਕੇ ਤਾਂ ਕਿੰਨੇ ਕੁ ਪੈਸੇ ਹੁਣ ਤੱਕ?
ਕਾਫੀ, ਇਹ ਤਾਂ ਕਾਫੀ ਨੇ ਜੀ। ਇਹ ਫਿਲਹਾਲ ਤਾਂ ਅਸੀਂ ਇਹਨਾਂ ਨੂੰ ਸਿਰਫ ਉੱਥੇ ਤੱਕ ਯੂਪੀ ਤੱਕ ਜਾ ਕੇ ਰੇਡ ਕਰਨ ਤੇ ਰਿਕਵਰੀ ਕਰਨ 'ਚ ਹੀ ਸਾਡਾ ਟਾਈਮ ਲੱਗਿਆ। ਹੁਣ ਅਗਲੀ ਪੁੱਛਗਿੱਛ ਹੋਏਗੀ, ਹੁਣ ਅੱਗੇ ਸਾਰੀ ਡਿਟੇਲਸ ਪਾਵਾਂਗੇ।
ਅੱਛਾ, ਜਿਹੜਾ ਯੂਪੀ ਵਾਲਾ ਬੰਦਾ ਸੀਗਾ ਜਿਹੜਾ ਪਾਸਪੋਰਟ ਦੇ ਕੇ ਗਿਆ ਹੈਗਾ, ਉਹ ਵੀ ਅਰੈਸਟ ਹੋ ਗਿਆ?
ਹਾਂਜੀ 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 ਮੇਨ ਤਾਂ ਉਹੀ ਸੀਗਾ ਤਾਂ ਮਿਲ ਵੀਜ਼ਾ ਉਹੀ ਲਗਾ ਕੇ ਦਿੰਦਾ ਸੀ।
ਕਿੰਗ ਵੀ ਲੋਕ ਕਿੰਗ ਵੀ ਕਿੰਗ ਵੀ ਹੋਈ ਹੈ ਯੂਪੀ ਵਾਲਾ?
ਹਾਂਜੀ।
ਕਿੰਗ ਵੀ ਯੂਪੀ ਵਾਲਾ?
ਹਾਂ, ਉਹਦੇ ਤੋਂ ਹੁਣ ਅੱਗੇ ਕਿੱਧਰ ਨੂੰ ਚੱਲਦੀ ਹੈ ਉਹ ਦੇਖਣਾ ਪਏਗਾ,
ਅੱਛਾ, ਨੇ ਕੜੀ ਨਾਲ ਕੜੀ ਜੋੜ।
ਐਮਬੈਸੀ ਦੀ ਫਿਰ
ਕਿਉਂਕਿ ਲਿੰਕ ਸ਼ਾਇਦ ਅਬਰੋਡ ਵੀ ਜ਼ਿਆਦਾ ਆਉਂਦਾ ਰਹਿੰਦਾ ਸੀ, ਤਾਂ ਹੁਣ ਦੁਬਈ ਨਾਲ ਕੀ ਲਿੰਕ ਨਿਕਲਦਾ ਕੀ ਨਹੀਂ, ਉਹ ਸਾਰਾ ਐਸਟੈਬਲਿਸ਼ ਕਰਦਾ।
ਜਿੱਦਾਂ ਤੁਸੀਂ ਕਿਹਾ ਕਿ ਇਹ ਫੇਕ ਵੀਜ਼ਾ ਬਣਾਉਂਦੇ ਸੀ, ਇਹ ਜਿਹੜੀ ਸਟੈਂਪ ਵਗੈਰਾ ਹੁੰਦੀ ਹੈ ਕਿ ਉਹ ਫਿਰ ਸਾਰੀ ਐਮਬੈਸੀ ਵਾਂਗੂ ਸਾਰੀ ਸੇਮ ਕੀਤੀ ਜਾਣਾ?
ਹਾਂ, ਉਹਦੇ ਚ ਪਰ ਐਮਬੈਸੀ ਵਾਲੀ ਤੇ ਜਿਹੜੀ ਫੇਕ ਦੇ ਵਿੱਚ ਫਰਕ ਤਾਂ ਹੁੰਦਾ ਹੀ।
ਨਹੀਂ ਤੇ ਫਿਰ ਇਹਦੇ ਚ ਲੱਗਦਾ ਕਿ ਕੋਈ ਆਫੀਸ਼ੀਅਲਸ ਵੀ ਕੋਈ ਰਲੇ ਹੋਣਗੇ, ਕੁਛ ਇਹੋ ਜਿਹੀ ਗੱਲ?
ਉਹ ਹੁਣ ਤਫਤੀਸ਼ ਦੱਸੇਗੀ।
ਫੇਕ ਵੀਜ਼ੇ ਹੀ ਲੱਗਦੇ ਕਿ ਫੇਕ ਡਾਕੂਮੈਂਟ ਵੀ ਨਾਲ ਜਿਹੜੇ ਸਾਰਾ ਕੁਝ?
ਤਫਤੀਸ਼ ਦੱਸੇਗੀ ਕਿਸ। ਫਿਲਹਾਲ ਤਾਂ ਫੇਕ ਵੀਜ਼ਾ ਹੀ ਇਹ ਲਗਾ ਕੇ ਦਿੰਦੇ ਸੀ, ਉਹ ਵੀਜ਼ਾ ਫੇਕ ਹੈ ਤੇ ਜਿਹੜਾ ਬੰਦਾ ਜੇ ਜਾਂਦਾ ਸੀ ਤੇ ਉਹ ਏਅਰਪੋਰਟ ਤੇ ਕੋਈ ਫੜਿਆ ਗਿਆ ਹੋਏਗਾ ਤੇ ਉੱਥੇ ਪਰਚਾ ਦਰਜ ਹੋਇਆ ਹੋਏਗਾ, ਪਤਾ ਨਹੀਂ ਸਾਨੂੰ। ਉਹ ਹੁਣ ਵੈਰੀਫਾਈ ਕਰਾਂਗੇ ਵੀ ਕੋਈ ਇਸ ਤਰ੍ਹਾਂ ਦੇ ਬੰਦੇ ਪਕੜੇ ਗਏ ਜਾਂ ਕਿ ਨਹੀਂ ਪਕੜੇ ਗਏ। ਪਰ ਜਿਹੜੇ ਇਹਨਾਂ ਕੋਲ ਲੱਗੇ ਆ, ਉਹ ਫੇਕ ਹੈ, ਉਹ ਤੋਂ ਪਤਾ ਲੱਗਦਾ। ਔਰ ਅਸੀਂ ਇਮੀਗ੍ਰੇਸ਼ਨ ਤੋਂ ਵੀ ਉਹ ਚੈੱਕ ਕਰਵਾਇਆ ਔਰ ਉਹ ਅੱਗੇ ਡਿਟੇਲ ਚ ਵੀ ਫਰਦਰ ਜਾਵਾਂਗੇ।
ਸਰ, ਜਿਹੜੇ ਬ- ਬੰਦਿਆਂ ਦੇ ਪਾਸਪੋਰਟ ਹੈਗੇ ਆ, ਉਹਨਾਂ ਵੱਲੋਂ ਕੋਈ ਸਾਹਮਣੇ ਆਇਆ ਹੈ ਕਿ ਕੰਪਲੇਂਟ ਕੋਈ ਸਾਹਮਣੇ ਆਇਆ ਹੈਗਾ ਜਿਨ੍ਹਾਂ ਦੇ ਪਾਸਪੋਰਟ ਹੈਗੇ, ਉਹਨਾਂ ਚੋਂ ਕੋਈ ਸਾਹਮਣੇ ਆਇਆ?
ਉਹਨਾਂ 'ਚ ਇੱਕ ਕੰਪਲੇਨੈਂਟ ਬਣਿਆ ਨਾ ਜੀ ਕਿ ਮੈਂ ਦਿੱਤੇ ਸੀਗੇ ਲੇਕਿਨ ਮੈਨੂੰ ਫੇਕ ਵੀਜ਼ਾ ਦੇ ਗਿਆ, ਤੇ ਫਿਰ ਉੱਥੋਂ ਹੀ ਅਸੀਂ।
ਓਕੇ। ਇੱਕ ਹੋਰ, ਜਿੱਦਾਂ ਤੁਸੀਂ ਕਿਹਾ ਪੰਜ ਪਾਸਪੋਰਟ ਇਦਾਂ ਦੇ ਸਾਹਮਣੇ ਆਏ ਜਿਨ੍ਹਾਂ ਦੇ ਫੇਕ ਵੀਜ਼ਾ ਲੱਗੇ, ਉਹਨਾਂ ਤੱਕ ਪਹੁੰਚ ਕੀਤੀ ਜਾਊਗੀ ਪੁਲਿਸ ਵੱਲੋਂ?
ਹਾਂਜੀ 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 ਬਿਲਕੁਲ ਪਹੁੰਚ ਕੀਤੀ ਜਾਊਗੀ ਕਿ ਤੁਸੀਂ ਕਿਸ ਕਿਸ ਤੋਂ ਲਵਾਇਆ, ਕਿਹੜੇ ਕਿਹੜੇ ਏਜੰਟ ਦੇ ਥਰੂ ਲਵਾਇਆ, ਕਿਹੜੇ ਹੈ। ਜੇ ਕੋਈ ਲੋਕਲ ਬੈਠਾ ਹੈ ਤੇ ਫਿਰ ਉਹਨਾਂ ਨੂੰ ਵੀ ਵੈਰੀਫਾਈ ਕਰਾਂਗੇ।
ਤੇ ਜਿਹੜੀ ਉਹਨਾਂ ਦੀ ਪੇਮੈਂਟ ਸੀਗੀ ਫਿਰ?
ਉਹ ਤਾਂ ਜਿਹੜੀ ਉਹਨਾਂ ਤੋਂ ਰਿਕਵਰੀ ਹੋਏਗੀ, ਜਿਵੇਂ ਹੁਣ ਹੋਈ ਆ, ਉਹ ਜਿਹੜੇ ਬੰਦੇ ਨੇ ਕੰਪਲੇਂਟ ਕੀਤੀ ਸੀ, ਜਿੰਨੀ ਉਹਦੀ ਪੇਮੈਂਟ ਬਣਦੀ ਸੀ, ਉਹਨੂੰ ਉਹ ਸਪੋਰਟਦਾਰੀ ਤੇ ਲੈ ਜਾਏਗਾ, ਮਿਲ ਜਾਏਗੀ।
ਤੇ ਬਾਕੀ ਜਿਹੜੇ ਆ ਜੇ ਫਰਜ਼ੀ ਟਰੈਵਲ ਏਜੰਟ?
ਉਹਨਾਂ ਦੇ ਬਾਰੇ ਵੀ ਵੈਰੀਫਾਈ ਕਰਾਂਗੇ ਜੀ। ਕੋਈ ਹੈਗਾ ਤੇ ਦੱਸ ਦਿਓ।
ਨਹੀਂ, ਬੱਸ ਸਟੈਂਡ ਸਾਰਾ ਭਰਿਆ ਪਿਆ, ਅੱਜ ਦੱਸਣ ਦੀ ਕੀ ਲੋੜ ਹੈ?
ਤੁਹਾਡੇ ਕੋਲ ਕੰਪਲੇਂਟਾਂ ਤੁਹਾਡੇ ਕੋਲ ਆਉਂਦੀਆਂ ਕੰਪਲੇਂਟਾਂ ਤੁਹਾਡੇ ਕੋਲ ਪਹਿਲਾਂ ਆਉਂਦੀਆਂ ਸਰ?
ਦੋ ਸੌ ਤੇ ਕੁਝ, ਦੋ ਸੌ ਤੇ ਕੁਝ ਲਾਇਸੈਂਸ
ਤੁਹਾਡੇ ਕੋਲ ਵੀ ਪਹਿਲਾਂ ਆਉਂਦੀ ਹੈ।
ਸਰ, ਆਏ ਦਿਨ ਉੱਥੇ ਬੱਸ ਸਟੈਂਡ ਧਰਨੇ ਲੱਗਦੇ ਸਰ ਏਜੰਟਾਂ ਦੇ ਖਿਲਾਫ, ਸ਼ਾਇਦ ਤੁਹਾਨੂੰ ਵੀ ਪਤਾ ਹੋਊਗਾ।
ਕੈਂਸਲ ਹੋਏ ਪਏ ਆ। ਦੋ ਸੌ ਤੇ ਕੁਝ ਲਾਇਸੈਂਸ ਸਰ ਕੈਂਸਲ ਹੋਏ ਪਏ ਆ ਉਹਦੀ।
ਨਹੀਂ, ਇਹ ਹੁਣ ਅਸੀਂ ਸਾਰੇ ਹੀ ਜਿਹੜੇ ਹੈਗੇ ਨਾ ਟਰੈਵਲ ਏਜੰਟ ਜਿੰਨੇ ਵੀ ਰਹਿ ਰਹੇ ਆ, ਸਾਰਿਆਂ ਦੇ licenses and everything will verify. That that needs to be done ਹੈ ਨਾ, ਕਿਉਂਕਿ ਇਹਨਾਂ ਦੇ ਤੇ ਕੱਲ ਨੂੰ ਬਹੁਤ ਜ਼ਿਆਦਾ ਲੋਕਾਂ ਦੇ ਨਾਲ ਫਰਾਡ ਹੋ ਜਾਏ ਤੇ ਫਿਰ ਬਾਅਦ ਚੋਂ ਜੋ ਜਾਗੇ ਜਾਗੀ, ਉਹ ਤੋਂ ਪਹਿਲਾਂ ਪਹਿਲਾਂ ਐਕਸਰਸਾਈਜ਼ ਕਰ ਲਈ ਜਾਏ ਤਾਂ ਬਿਹਤਰ।
ਮਤਲਬ ਪੁਲਿਸ ਲੇਟ ਜਾਂਦੀ।
ਹਾਂਜੀ।
ਪਹਿਲੇ ਵੀ ਇੱਦਾਂ ਦੇ ਮਾਮਲੇ ਆਏ, ਕਾਰਵਾਈ ਢਿੱਲੀ ਪੈ ਜਾਂਦੀ।
ਨਹੀਂ, ਪਹਿਲੇ ਫੇਕ ਵੀਜ਼ਾ ਦਾ ਮਾਮਲਾ ਨਹੀਂ ਕੋਈ ਆਇਆ। ਇਹ ਫਸਟ ਟਾਈਮ ਹੈ ਫੇਕ ਵੀਜ਼ਾ ਦੀ ਗੱਲ ਚੱਲੀ ਹੈ ਕਿ ਵੀਜ਼ਾ ਹੀ ਫੇਕ ਹੈ। ਪਹਿਲਾਂ ਤਾਂ ਇਹ ਹੁੰਦਾ ਸੀ ਕਿ ਵੀਜ਼ਾ ਲਵਾ ਕੇ ਦੇਣਾ ਸੀ, ਵੀਜ਼ਾ ਹੀ ਨਹੀਂ ਲੱਗਾ, ਡਾਕ ਪੈਸੇ ਲੈ ਲਏ, ਡਾਕੂਮੈਂਟ ਲੈ ਲਏ, ਲੇਕਿਨ ਹੋਇਆ ਕੁਝ ਨਹੀਂ, ਜਾਂ ਉਹਨੂੰ ਧੋਖਾ ਦੇ ਕੇ ਬੰਦਾ ਭੱਜ ਗਿਆ ਜਾਂ ਚਲਾ ਗਿਆ। ਲੇਕਿਨ ਇਹ ਚ ਵੀਜ਼ਾ ਲਗਾ ਕੇ ਦੇ ਰਿਹਾ ਔਰ ਉਹ ਜਿਹੜਾ ਕਿ ਫੇਕ ਹੈ, ਔਰ ਉਹ ਬੰਦਾ ਫਿਰ ਟਰੈਪ ਹੋਏਗਾ, ਇੱਥੇ ਨਹੀਂ ਹੋਏਗਾ ਤੇ ਬਾਹਰ ਜਾ ਕੇ ਹੋਏਗਾ, ਫਿਰ ਉਹਨੂੰ ਕੌਣ ਛੁਡਾਏਗਾ? ਇਸ ਕਰਕੇ ਬਿਗਰ ਅਚੀਵਮੈਂਟ ਹੈਗੀ ਹੈ, ਇਸ ਕਰਕੇ ਕਲੇਮ ਕਰ ਰਹੇ। ਕਮਿਸ਼ਨਰੇਟ ਪੁਲਿਸ ਨੂੰ ਜੀ ਇੱਕ ਵੱਡੀ ਕਾਮਯਾਬੀ ਮਿਲੀ ਹੈ। ਸਾਡੇ ਡਿਵੀਜ਼ਨ ਨੰਬਰ ਦੋ ਦੇ ਵਿੱਚ ਇੱਕ ਫੇਕ ਵੀਜ਼ਾ ਰੈਕੇਟ ਬਰਸਟ ਕੀਤਾ ਗਿਆ ਜੀ, ਜਿਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਔਰ ਪੰਜ ਪਾਸਪੋਰਟ ਬਰਾਮਦ ਕੀਤੇ ਆ, ਜਿਨ੍ਹਾਂ ਦੇ ਉੱਤੇ ਫੇਕ ਵੀਜ਼ਾ ਲੱਗੇ ਹੋਏ ਨੇ। ਔਰ ਇਹਦੇ ਵਿੱਚ ਜਿਹੜੇ ਦੋਸ਼ੀ ਆ, ਉਹਨਾਂ ਤੋਂ ਛੱਬੀ ਲੱਖ ਸੱਤਰ ਹਜ਼ਾਰ ਦੀ ਮਨੀ ਵੀ ਬਰਾਮਦ ਕੀਤੀ ਗਈ ਹੈ, ਜਿਹੜੀ ਕਿ ਇਸ ਪਰਪਸ ਲਈ ਲਈ ਗਈ ਸੀ। ਤੇ ਬਾਕੀ ਤਫਤੀਸ਼ ਜਾਰੀ ਹੈ।
ਕਿੰਨੇ ਦਿਨ ਦੇ ਰਿਮਾਂਡ ਕਿੰਨੇ ਦਿਨ ਦੇ ਰਿਮਾਂਡ ਤੇ?
ਇਹ ਪੰਜ ਦਿਨ ਦੇ ਰਿਮਾਂਡ ਤੇ ਸੀ ਜੀ।
ਕਿਸ ਤਰ੍ਹਾਂ ਕੰਮ ਕਰਦੇ ਸੀ?
ਇਹ ਜੀ ਅ, ਆਪਣੇ ਲੋਕਾਂ ਤੋਂ, ਏਜੰਟਸ ਤੋਂ, ਜਿਹੜੇ ਲੋਕਲ ਏਜੰਟਸ ਹੈਗੇ ਆ ਸਾਡੇ ਇੱਥੇ, ਉਹਨਾਂ ਨੂੰ ਅਪਰੋਚ ਕਰਕੇ ਉਹਨਾਂ ਤੋਂ ਵੀਜ਼ਾ ਵੀ ਤੁਹਾਨੂੰ ਵੀਜ਼ਾ ਲਗਵਾ ਕੇ ਦੇਵਾਂਗੇ, ਉਹਨਾਂ ਨਾਲ ਗੱਲਬਾਤ ਕਰਕੇ ਤਾਂ ਉਹਨਾਂ ਤੋਂ ਪਾਸਪੋਰਟ ਲੈ ਜਾਂਦੇ ਸੀ, ਵੀਜ਼ਾ ਲੱਗਿਆ ਹੋਇਆ ਦੇ ਜਾਂਦੇ ਸੀ, ਪੈਸੇ ਲੈ ਜਾਂਦੇ ਸੀ।
ਉਹਨਾਂ ਨੂੰ ਵੀ ਨੋਮੀਨੇਟ ਕੀਤਾ ਜਾਊਗਾ?
ਜਿਹੜੇ ਲੋਕਲ ਕੋਈ ਨਾਮ ਆਣਗੇ ਜੀ ਵਿੱਚ, ਉਹਨਾਂ ਨੂੰ ਡੈਫੀਨੇਟਲੀ ਵੈਰੀਫਾਈ ਕਰਾਂਗੇ, ਕਿਹਦਾ ਕਿਹਦਾ ਕਿੰਨਾ ਰੋਲ ਹੈ, ਕੀ ਹੈਗਾ, ਉਹ ਸਾਰੇ ਵੈਰੀਫਾਈ ਕਰਾਂਗੇ।
ਹਾਲੇ ਤੱਕ ਟੋਟਲ ਕਿੰਨੇ ਜਣੇ ਨੋਮੀਨੇਟ ਹੋ ਚੁੱਕੇ?
ਨਹੀਂ, ਹਾਲੇ ਤੱਕ ਇਹ 'ਚ ਕੋਈ ਨੋਮੀਨੇਟ ਨਹੀਂ ਹੋਇਆ ਜੀ। ਦੋ ਬੰਦੇ ਗ੍ਰਿਫਤਾਰ ਕੀਤੇ, ਹੁਣ ਤਫਤੀਸ਼ ਚੱਲ ਰਹੀ ਹੈ, ਅੱਗੇ ਚੱਲਾਂਗੇ ਜਿਵੇਂ ਜਿਵੇਂ ਮੂਵ ਹੋਏਗੀ।
ਪੰਡਿਤ ਐਮ ਕੇ ਸ਼ਰਮਾ, ਤੰਤਰ ਮੰਤਰ, ਕਾਲੀ ਸ਼ਕਤੀਆਂ ਤੇ ਕਾਲੇ ਇਲਮ ਦੇ ਬੇਤਾਜ ਬਾਦਸ਼ਾਹ। ਹਰ ਸਮੱਸਿਆ ਦਾ ਗਰੰਟੀ ਨਾਲ ਸਮਾਧਾਨ ਕਰਵਾਓ। ਵਸ਼ੀਕਰਨ ਕਰਨਾ ਜਾਂ ਤੁੜਵਾਉਣਾ, ਲਵ ਮੈਰਿਜ, ਮਨ ਚਾਹਾ ਪਿਆਰ, ਕਰਜ਼ਾ ਮੁਕਤੀ, ਪੀਆਰ ਪ੍ਰੋਬਲਮ, ਘਰ 'ਚ ਕਲੇਸ਼, ਸੋਤਨ ਦੁਸ਼ਮਣ ਤੋਂ ਛੁਟਕਾਰਾ, ਨਸ਼ੇ ਦੀ ਲਤ, ਬੇ ਔਲਾਦ, ਬੱਚਿਆਂ ਦਾ ਕਹਿਣੇ ਤੋਂ ਬਾਅਦ, ਵਿਆਹ 'ਚ ਰੁਕਾਵਟ, ਤਲਾਕ ਕੇਸ, ਕੀਤਾ ਕਰਾਇਆ, ਪਿਆਰ 'ਚ ਰੁਕਾਵਟ, ਹਰ ਸਮੱਸਿਆ ਦੇ ਸਮਾਧਾਨ ਲਈ ਇੱਕ ਵਾਰ ਜ਼ਰੂਰ ਫੋਨ ਕਰੋ।